ਬਿਲਕੁਲ ਬੁੱਢੇ ਦਰਿਆ ਦੇ ਵਿੱਚ ਬੈਠੇ ਆ ਤੇ ਆਓ ਤੁਹਾਨੂੰ ਇਹਦੇ ਵਿੱਚ ਕੀ ਆ, ਹਾਂ, ਬਹੁਤ ਚੀਜ਼ਾਂ ਬਾਹਰੋਂ ਦੇਖੀਆਂ, ਇਹਦੇ ਅੰਦਰ ਕੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਿਲਕੁਲ ਜਿਹੜੇ ਹੈਗੇ ਆ ਆ ਘੋਗੇ ਛਿਪੀਆਂ ਇਹਦੇ ਵਿੱਚ, ਕਿਉਂਕਿ ਆ ਆਹ ਰੇਤਾ ਨਾ ਬਹੁਤ ਘੱਟ, ਇੰਨੀ ਮੋਟੀ ਰੇਤਾ, ਇਹਦਾ ਰੀਚਾਰਜ ਜਿਸ ਤਰ੍ਹਾਂ ਹੈ ਕਿ ਪਾਣੀ ਤੁਰਿਆ ਜਾਂਦਾ ਇਹਦੇ ਥੱਲੇ ਜਾਊਗਾ, ਪਰ ਜਦੋਂ ਉੱਤੇ ਦੋ ਦੋ ਫੁੱਟ ਤਿੰਨ ਤਿੰਨ ਫੁੱਟ ਗਾਰ, ਗੋਹਾ, ਗੰਦ, ਇਹੋ ਜਿਹਾ ਮਟੀਰੀਅਲ ਉਹ ਉਹਦੇ ਨਾਲ ਢੱਕਿਆ ਜਾਵੇ, ਫਿਰ ਰਿਚਾਰਜ ਬੰਦ ਹੋਣੀ ਹੈ। ਜਿੱਥੇ ਰਿਚਾਰਜ ਬੰਦ ਹੋਣੀ ਹੈ, ਧਰਤੀ ਹੇਠਲਾ ਪਾਣੀ ਥੱਲੇ ਜਾਣਾ, ਮੋਟਰਾਂ ਵੱਡੀਆਂ, ਸਮਰਸੀਬਲ, ਖਰਚੇ ਵੀ ਵਧਣੇ ਆ ਤੇ ਉਹ ਸੋਮਾ ਵੀ ਖਤਮ ਹੁੰਦਾ। ਸੋ ਇਹਦੇ ਨਾਲ ਜਿੱਥੇ ਪਾਣੀ ਰੀਚਾਰਜ ਹੋਣਾ, ਉੱਥੇ ਹੜ੍ਹਾਂ ਦੇ ਖਤਰੇ ਵੀ ਨੱਬੇ ਪਰਸੈਂਟ ਘਟ ਜਾਂਦੇ ਆ। ਉਹਦਾ ਕਾਰਨ ਕੀ ਹੈ? ਹੜ੍ਹ ਕਿਉਂ ਆਉਂਦਾ? ਬਾਰਿਸ਼ਾਂ ਪੈ ਗਈਆਂ, ਪਾਣੀ ਤੋਂ ਹਿਸਾਬ ਨਹੀਂ ਆਉਣਾ। ਜਦੋਂ ਉਹਦਾ ਉਹਨੂੰ ਅਸੀਂ ਵਿੱਚੋਂ ਰੋਕ ਲੈਂਦੇ ਆ, ਖੇਤੀ ਕਰਨ ਲੱਗ ਪੈਂਦੇ ਹਾਂ, ਦਰਖਤ ਵਿੱਚ ਲਾ ਦਿੰਦੇ ਆ, ਪਾਣੀ ਦਾ ਵਹਾਅ ਰੁਕ ਜਾਂਦਾ, ਫਿਰ ਕਹਿੰਦੇ ਹੜ੍ਹ ਆ। ਜੇ ਇਹਨਾਂ ਦੇ ਪਾਣੀ ਖੇਤਾਂ 'ਚ ਪੈਂਦੇ ਭਰੇ ਫਿਰਦੇ ਹੁੰਦੇ ਆ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਹੜ੍ਹ ਆਇਆ ਕਿਉਂ। ਜਦੋਂ ਅਸੀਂ ਇਹਦਾ ਤਲ ਨੰਗਾ ਕਰਤਾ ਹੈ, ਇਹਨੇ ਹੋਰ ਇਹਨੂੰ ਸਾਫ਼ ਵੀ ਕਰਨਾ, ਇਹਨੂੰ ਜੋ ਵੀ ਆਇਆ ਉਹਨੂੰ ਰੋੜ ਕੇ ਰੱਖਣਾ। ਇਹਦੇ ਵਿੱਚ ਇਹਨੇ ਆਪਣਾ ਵਹਾਅ ਜਿੰਨਾ ਚਿਰ ਵਹਿੰਦਾ ਓਨਾ ਚਿਰ ਇਹਨੂੰ ਕੋਈ ਰੋਕ ਨਹੀਂ ਸਕਦਾ। ਉਦੋਂ ਜਿਹੜੇ ਹੈਗੇ ਆ ਉਹ ਦਰਿਆ ਬੰਦ ਆਉਂਦੇ ਆ, ਉਹ ਹੁੰਦੇ ਆ, ਉਦੋਂ ਹੜ੍ਹ ਆਉਂਦੇ ਆ ਜਦੋਂ ਉਹਦਾ ਨੈਚੁਰਲ ਜਿਹੜਾ ਵਹਾਅ ਆ ਉਹ ਡੈੱਡ ਹੋ ਜਾਏ, ਬੰਦ ਹੋ ਜਾਏ। ਸੋ ਇਹ ਨੈਚੁਰਲ ਵਹਾਅ ਵੀ ਇਹਦਾ ਸ਼ੁਰੂ ਹੋਊਗਾ ਤੇ ਲਗਾਤਾਰ ਪਾਣੀ ਦੇ ਚੱਲਣ ਦੇ ਨਾਲ ਇਹ ਪਾਣੀ ਧਰਤੀ ਵਿੱਚ ਵੀ ਰਿਚਾਰਜ ਹੋਊਗਾ। ਤੇ ਜਦੋਂ ਅਸੀਂ ਪਵਿੱਤਰ ਬੁੱਢਾ ਦਰਿਆ ਸਾਰੇ ਸ਼ਹਿਰ ਦੇ ਵਿੱਚ ਦੀ ਸਾਫ਼ ਨਿਕਲ ਜੂਗਾ, ਤੇ ਉਸ ਵੇਲੇ ਉਹ ਮਾਲਵਾ ਤੇ ਰਾਜਸਥਾਨ ਜਿਹੜੇ ਪਾਣੀ ਨਾਲ ਜੁੜੇ ਹੋਏ ਸਾਡੇ ਭੈਣ ਭਰਾ ਔਰ ਰੱਬ ਦੇ ਸਾਜੇ ਹੋਏ ਜੀਵ, ਉਹਨਾਂ ਤੇ ਕਰੋ ਸਾਫ਼ ਪਾਣੀ ਪਾ ਜਾਊਗਾ। ਬਹੁਤ ਵੱਡਾ ਵੱਡੀ ਖੁਸ਼ੀ ਦੀ ਕੋਈ ਹੱਦ ਨਹੀਂ ਹੈ। ਸੋ ਆਓ ਇਹਦੇ ਤਲ ਨੂੰ ਇਸੇ ਤਰ੍ਹਾਂ ਸਾਫ਼ ਕਰਕੇ ਸਾਫ਼ ਸੁਥਰਾ ਵਹਾਅ ਉਹਦਾ ਇੰਤਜ਼ਾਰ ਕਰੀਏ। ਪਿੰਡ ਭੂਖੜੀ ਆ, ਤਕਰੀਬਨ ਡੇਢ ਮਹੀਨਾ ਹੋ ਗਿਆ ਮਸ਼ੀਨਾਂ ਨੂੰ ਇੱਥੇ ਇਸ ਪਿੰਡ ਵਿੱਚ ਲੱਗੀਆਂ ਨੂੰ। ਪਹਿਲਾਂ ਸਾਰਾ ਇਹਦਾ ਜਿਹੜਾ ਗੋਹਾ ਭਰਿਆ ਹੋਇਆ ਸੀ ਉਹ ਕੱਢਿਆ, ਫਿਰ ਉਹਨੂੰ sichewal ਮਾਡਲ ਦੇ ਵਿੱਚ ਸ਼ੇਪ ਦਿੱਤੀ, ਖੂਹ ਬਣੇ ਤੇ ਇਹਦੇ ਵਿੱਚ ਇੰਨੇ ਚਿਰ ਦੇ ਵਿੱਚ ਹੀ ਦੋ ਵਾਰ ਗੋਹਾ ਕੱਢਣਾ ਪਿਆ। ਇਸ ਕਰਕੇ ਕਿ ਜਿਹੜਾ ਪਹਿਲਾਂ ਸੀ ਉਹ ਤਾਂ ਕੱਢਿਆ, ਦੁਬਾਰਾ ਫਿਰ ਜਿਹੜਾ ਓਨਾ ਚਿਰ ਉਹਨਾਂ ਨੇ ਬੰਦ ਨਹੀਂ ਕੀਤਾ। ਸੋ ਹੁਣ ਉਹ ਸਾਰਾ ਦੁਬਾਰਾ ਵੀ ਚੱਕ ਲਿਆ। ਇਹ ਦੂਸਰੀ ਵਾਰੀ ਇਹਦੀ ਸਫਾਈ ਹੈ। ਪਹਿਲੀ ਵਾਰੀ ਇੰਨੀ ਸਫਾਈ ਨਹੀਂ ਹੋਈ ਸੀ ਕਿਉਂਕਿ ਉਦੋਂ ਠੰਡ ਸੀ, ਸਿੱਲਾ ਵੀ ਸੀ, ਪਾਣੀ ਵੀ ਸੀ। ਹੁਣ ਜਿਹੜਾ ਪਾਣੀ ਥੱਲੇ ਚੱਲ ਗਿਆ, ਇਹਦੇ ਵਿੱਚ ਵਧੀਆ ਮਸ਼ੀਨ ਜਿਹੜੀ ਚੱਲਣ ਲੱਗ ਪਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਇਸ ਅੰਮ੍ਰਿਤ ਜਲ ਦੀ ਆਸ ਕਰਦੇ ਹੋਏ ਗੁਰੂ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਅਸੀਂ ਇਹਦੀ ਪਾਣੀ ਦੀ ਕਲ ਕਲ ਨੂੰ ਸੁਣੀਏ, ਵਗਦੇ ਵਹਾਅ ਦੇ ਵਿੱਚ ਇਸ਼ਨਾਨ ਕਰੀਏ, ਉਹ ਪਵਿੱਤਰ ਪਾਣੀ ਨੂੰ ਪਵਿੱਤਰ ਰੱਖਣ ਦਾ ਪ੍ਰਣ ਕਰੀਏ। ਸਾਡੀ ਵੀ ਸੋਚ ਤੋਂ ਬਾਹਰ ਆ। ਜਦੋਂ ਗੁਰੂ ਚਾਹਵੇ, ਕਰਨ ਕਾਰਨ ਸਮਰੱਥ ਸੁਆਮੀ ਸਗਲ ਘਟਾ ਕਾ ਅੰਤਰਜਾਮੀ, ਉਹ ਸਾਰਾ ਕੁਝ ਕਰਾ ਦਿੰਦਾ ਆ। ਤੁਸੀਂ ਦੇਖੋ ਅਸਲੀ ਘੋਗੇ ਆ, ਆ ਪਿੱਛੇ ਵੀ ਪਏ ਆ। ਇਹ ਪਵਿੱਤਰ ਬੁੱਢੇ ਦਰਿਆ ਦੇ ਘੋਗੇ ਆ। ਗਰੇਵਾਲ ਸਾਹਿਬ ਦੇਖ ਲਓ।